ਪਹਿਲਾ ਨਾਮ ਮੇਰਾ ਗੁਰਮੁਖ ਸਿੰਘ ਸੀ। ਅੱਛਾ ਪਹਿਲਾ ਨਾਮ ਜਦੋਂ ਉਸ ਮੁਸਲਮਾਨ ਹੋਇਆ ਨਾ ਉਹਨੂੰ ਮੇਰਾ ਨਾਮ ਗੁਰਮੁਖ ਸਿੰਘ ਸੀ। ਕੈਦੇਵਾਲ ਦੇ ਸਾਹਿਬ ਦਾ ਨਾਮ ਸੀ ਉਹਦਾ ਪਿਆਰਾ ਸੀ। ਜੀ ਸੁਰਬਾਤ ਪੜਾ ਰਿਹਾ ਹੂੰ। ਇਹਨਾਂ ਲਈ ਹਾਂਜੀ ਠੀਕ। ਪਨਾ ਖੂਨ ਜਿਹੜਾ ਬੈ ਉਹਦਾ ਨਾਮ ਲਿਆਇਆ ਨਾ ਉਹ ਵਿਛੜਿਆ ਵੇ ਤੇ ਅੱਜ ਵੀ ਜਾਪੇ ਗਿਰ ਤੱਕ। ਇਹ ਪੂਨਾ ਦਰਨਾ ਕਰਨੇ ਮੱਦੇ ਅੰਦਰ ਮੇਰਾ ਰੋਗ ਹੈ। ਸਾਡੀ ਜਿੰਨੀ ਬਲਾ ਦੀ ਇਹ ਸਾਰੇ ਸ਼ੇਖੂ ਜੱਟ ਸਾਰੇ ਇਹਦਾ ਦੀਦੀ ਰਾਸਾ ਲੋਨੀ ਸੇਖਮ ਦਾ ਤੇ ਉਹੀ ਜੱਟਾ ਸਰਦਾਰਾਂ ਦੀ ਸੀ ਤੇ ਉਹੀ ਮੁਸਲਮਾਨਾਂ ਦੀ ਸੀ ਉਹ ਮੁਸਲਮਾਨ ਜਿਸ ਤੇ ਧਾਰਨ ਤੇ ਖੁਸ਼ੀ ਗਮੀ ਤੇ ਜਾਣਦੇ ਸਨ ਉਦੋਂ ਉਹਦੀ ਨਾਲ ਮੁਸਲਮਾਨਾਂ ਦੇ ਕੋ ਹੋ ਗਿਆ ਵਾ ਦਾ ਕਟ ਸਿੱਖਾ ਨਾ ਆ ਜਾ ਛ ਸਿੱਖਾ ਨਾ ਆ ਹੋ ਗਿਆ ਕੋ ਵਾ ਦਾ ਕਾਠਾ ਰਿਸ਼ਤੇ ਦਾ ਨਾਲ ਤੇ ਮੁਸਲਮਾਨਾਂ ਨਾ ਆ ਜੀ ਚਾਰੀ ਪੰਜਤਾਰੀ ਕਿਲੇ ਪੈਰੀ ਇਹ ਇਹ ਸਾਡਾ ਪੋਤਰਾ ਇਹ ਦੇ ਇੱਕ ਮੇਰਾ ਪੁੱਤ ਜਿਆ ਲਾਤ ਛੋਟਾ ਗਿਹੜੇ ਸਾਰਿਆਂ ਦੀ ਕੀ ਉਹਨਾਂ ਦੇ ਨਾਲ ਹੜਕੇ ਉੱਥੇ ਉਹ ਦੋਮੀ ਬੰਦੇ ਖਾਂਦੇ ਨੇ ਪਰ ਦੂਜੇ ਹਿੱਸਾ ਠੇਕਾ ਉਹਨਾਂ ਕੋਲੋਂ ਨਹੀਂ ਲੈ ਕੇ ਕੀ ਕਿ ਉਹਨੇ ਪਿੰਡ ਦਾ ਉਥੇ ਸਰਪੰਚੇ ਅੱਛਾ ਦਸਾਂ ਪਿੰਡਾਂ ਦਾ ਸਹੀ ਜੇ ਵੀ ਉਸ ਗੱਲ ਕਰਨੀ ਉਹ ਪੁਲਿਸ ਵਾਲੇ ਵੀ ਮੰਨਦੇ ਨੇ ਥਾਣੇ ਵਾਲੇ ਵੀ ਗੱਲ ਸਰਬਾਰ ਜਿਹੜੇ ਸਰਪੰਚ ਨੇ ਕੀਤੀ ਹੈ ਕੀ ਕੀਤੀ ਉਹ ਕਿਸੇ ਜਿਹੜੇ ਸਰਚਾਰ ਡੋਂਗਾ ਜਾਂਦਾ ਨਾ ਉਹ ਅਸੈਸੀ ਵੀ ਕੁਆਲੀ ਲੱਦਦੀ ਈਨ ਇਹ ਜਿਵੇਂ ਕੋਈ ਆਦਾ ਵੀ ਸੋਚਾਂ ਉਦੋਂ ਆਉਂਦੀਆਂ ਨਹੀਂ ਜਦੋਂ ਕੱਲੀ ਬੈਠੇ ਹੋਈ ਹਾਂ ਬਿਲਕੁਲ ਤੇ ਮੈਂ ਕਿਰੇ ਕੱਲਾ ਬੈਠਾ ਹਾਂ ਉਹਨਾਂ ਦੀ ਜਾਈਂ ਇੱਥੇ ਬੈਠ ਕੇ ਬੈਠਾ ਹਾਂ ਤੇ ਫਿਰ ਮੈਨੂੰ ਸੋਚਾਂ ਸਾ ਜਿੰਨੇ ਵੀ ਸਾਥ ਆਏ ਸਭ ਸਾਥ ਕਾਲ ਮੇਰੇ ਘਰ ਆਣ ਪਈ ਕੋਈ ਗੱਲ ਹੋਵੇ ਤੇ ਨਾ ਜਿੰਨੇ ਵੀ ਮੇਰੀ ਬਲਾਦਰੀ ਉਹ ਇੱਥੇ ਆਏ ਗੱਤ ਕੋਈ ਗੱਲ ਹੋਵੇ ਤੇ ਕਿਰੇ ਬੈਠੇ ਹੋਈ ਉਹਨਾਂ ਨਾਲੇ ਕੋਈ ਗੱਲ ਕਰ ਵੀ ਕਰਨ ਜੇ ਮਕੂਨਾ ਨਾ ਤੂੰ ਜਿਹੜੀ ਬੀਤ ਜੇ ਮੇਰੇ ਹਾਨੀ ਬਈ ਖੇਲ ਦੇ ਨੀ ਨੋ ਜਾਜ ਮੇ ਤੇ ਕੁਸਾਰ ਛੋਟੇ 9 4 ਸਾ ਜਿਹੜੇ ਛੋਟੇ ਨਾ ਅੰਨ ਚੁੱਪ ਕਰੋ ਏ ਸਦਾਰਾ ਦਾਤਾ ਆ ਗਿਆ ਨੀ ਚੁੱਪ ਕਰ ਦੇ ਸਹੀ ਤੇਰੀ ਗੱਲਾਂ ਦਾ ਜੇ ਬਾਬਾ ਉਹ ਬੋਲਿਆ ਅਸਲਾਮੁਆਲੈਕਮ ਬਬਾ ਜੀ ਵਾਲੈਕਮੁਸਲਾਮ ਕੀ ਹਾਲ ਚਾਲ ਹੈ ਜੀ ਲੱਗਦੀਆਂ ਰਹਤਾਂ ਵੀ ਤਬੀਤਾਂ ਸਿੱਤਾ ਠੀਕ ਠਾਕ ਨੇ ਹਾਂ ਗੱਲ ਆ ਜੀ ਸਹੀ ਨਾਮ ਕੀ ਬੱਬਾ ਜੀ ਆਪਣਾ ਮੇਰੇ ਨਾਮ ਜਕਰੀਮ ਬਖਸ਼ ਕਰੀਮ ਬਖਸ਼ ਤੇ ਵਾਲਾ ਸਾਦਾ ਗਨਮ ਰਸੂਲ ਇੱਥੇ ਬੱਬਾ 1947 ਦੀ ਵੰਡ ਤੋਂ ਪਹਿਲਾਂ ਪੁਰਾਣੇ ਤੁਸੀਂ ਇੱਥੇ ਸਿੱਖੰਦੇ ਰਹਿਣ ਵਾਲੇ ਜੀ ਬਿਲਕੁਲ ਜੱਦੀ ਪੁਸ਼ਟੀ ਅਸੀਂ ਸਿੱਖੰਦੇ ਰਹੇ ਨਾ ਇਹ ਸਿੱਖੰਦਲੇ ਨੇ ਬਾਲ ਸਿੰਘ ਦੇ ਅੱਛਾ ਉੱਧ ਕੀ ਇਲਾਦ ਹੈ ਠੀਕ मतलब सारा ਪਿੰਡ ਦੇ ਵਿੱਚ मतलब ਸਿੱਖਾਂ ਦੇ ਸੀ ਸਾਰਾ ਸਾਰਾ ਪਿੰਡ ਪਹਿਲੇ ਸਿੱਖਾਂ ਦਾ ਸੀ ਦੋ ਭਰਾ ਸਨ ਇੱਕ ਮੁਸਲਮਾਨ ਹੋ ਗਿਆ ਇੱਕ ਸਿੱਖ ਰਿਹਾ ਠੀਕ ਅੱਧੇ ਮੁਸਲਮਾਨ ਸਨ ਅੱਧੇ ਸਿੱਖ ਸਨ ਹਾਲੇ ਤੱਕ ਮਾਲਕ ਸਿੱਖ ਸਨ ਅੱਧੇ ਚ ਮਾਲਕ ਮੁਸਲਮਾਨ ਸਨ ਦਾਦੇ ਇੱਕ ਦੀ ਲਾਸੀ ਉਦ ਰੋਦੀ ਵਿਆਹਾਂ ਸ਼ਾਦੀਆਂ ਤੇ ਖੁਸ਼ੀ ਗਮੀ ਤੇ ਬਿਲਕੁਲ ਬਲੂਮ ਕੋਈ ਨਹੀਂ ਸੀ ਕਰਦਾ ਬਈ ਮੁਸਲਮਾਨ ਇਹ ਦਾਂ ਸਿੱਖ ਯਾਰ ਪ੍ਰੇਜ ਕਰੋ ਨਾ ਇਹ ਕੋਈ ਪ੍ਰੇਜ ਨਹੀਂ ਸੀ ਸਾਡੇ ਸਾਡੀ ਬਰਾਗਰੀ ਠੀਕ ਸਈ ਤੇ ਇਹ ਮਤਲਬ ਕਿ ਬਾਬਾ ਜੀ ਇੱਕ ਹੀ ਜਾਤ ਦੀ ਲਾਦ ਅਗੋਂ ਮਤਲਬ ਕਿ ਅੱਦੇ ਸਰਦਾਰ ਤੇ ਅੱਦੇ ਮੁਸਲਮਾਨ ਹਾਂ ਅੱਦੇ ਮੁਸਲਮਾਨ ਸਨ ਅੱਦੇ ਸਰਦਾਰ ਸਹੀ ਆਪਣਾ ਕਿਹੜੀ ਮਤਲਬ ਬਰਾਦਰੀ ਨਾਲ تعلق ਰਹੀ ਜੀ ਬਾਬਾ ਜੀ ਸਾਡੀ ਜਿੰਨੀ ਬਰਾਦਰੀ ਇੱਥੇ ਸਾਰੇ ਸਿੱਖ ਹੋ ਜੱਟ ਸਨ ਸਾਰੇ ਠੀਕ ਤਾਂ ਦੇ ਦੀ ਰਾਤ ਸਾਂ ਦੋ ਭਰਾ ਸਨ ਵੱਟੇ ਇੱਕ ਭਰਾ ਮੁਸਲਮਾਨ ਹੋ ਗਿਆ ਉਹਦੀ ਬਰਾਦਰੀ ਹੋ ਗਈ ਇਹ ਜੱਟ ਜਿਹੇ ਦੇ ਸ ਇੱਕ ਭਰਾ ਜਿਹੜਾ ਨਹੀਂ ਸੀ ਹੋਇਆ ਉਹਦੀ ਫਾਨ ਸਿੱਖ ਬਲਾ ਦੇ ਸੇਖਮ ਸਾਡਾ ਪਿੰਡ ਵੀ ਜਾਤ ਦੇ ਨਾਮ ਤੇ ਪਿਆ ਹੈ ਠੀਕ ਵੀ ਸਿੱਖ ਸਰਦਾਰਾਂ ਦੇ ਨਾਮ ਦੇ ਸਿੱਖਮ ਜਾਤ ਤੇ ਹੀ ਇਹ ਸਿੱਖਮ ਪਿੰਡ ਵਸਿਆ ਜੀ ਆਏ ਉਹ اسی 1000 ਦੇ ਪਿੰਡ ਸੇਖਮ ਪਿਆ ਸੇਖੂ ਰਾਤ ਤੇ ਸਾਡੀ ਠੀਕ ਤੇ ਸੇਖ ਮਿਵਾਜ ਦੇ ਦੇ ਸੇਖ ਬਾਲ ਸਿੰਘ ਦੇ ਜੀ ਇਹ ਲੁਪਤਾ ਦੇਵਤ ਦੇ ਬੱਬਾ ਜੀ ਮਤਲਬ ਮੁਸਲਮਾਨ ਹੋ ਗਏ ਵੰਡ ਤੋਂ ਪਹਿਲਾਂ ਇੱਥੇ ਮੁਸਲਮਾਨ ਸੀ ਜੀ ਤੇ ਇਹ ਬਲੀਸਤੇਦਾਰਾਂ ਦੇ ਵਿੱਚ ਉਹ ਸਿੱਖ ਸਰਦਾਰਾਂ ਜਨਾਬ ਮਤਲਬ ਜਿਹੜੇ ਸਿੱਖਮਜ਼ਾਤ ਹੈ ਉਹ ਹੀ ਜੱਟਾ ਸਰਦਾਰਾਂ ਦੇ ਸੀ ਤੇ ਉਹ ਹੀ ਮੁਸਲਮਾਨਾਂ ਦੇ ਸੀ ਸਹੀ ਤੇ ਉਹਨਾਂ ਰਿਸ਼ਤੇਦਾਰਾਂ ਦੇ ਖੁਸ਼ੀ ਗਮੀ ਤੇ ਜਾਣਦੇ ਸਾਂ ਉਹਦੇ ਉਹਦੇ ਨਾਲ ਮੁਸਲਮਾਨਾਂ ਦੇ ਕੋ ਹੋ ਗਿਆ ਵਾ ਦਾ ਕਾਟਾ ਸਿੱਖਾਂ ਨਾਲ ਜਾਣ ਅੱਛਾ ਸਿੱਖਾਂ ਨਾਲ ਹੋ ਗਿਆ ਕੋ ਵਾ ਦਾ ਕਾਟਾ ਰਿਸ਼ਤੇਦਾਰਾਂ ਤੇ ਮੁਸਲਮਾਨਾਂ ਨਾਲ ਜਾਣ ਇਹ ਇਹਨਾਂ ਸ਼ਲੋਕ ਸੀ ਸਾਡੇ ਆਪਣੇ ਪਿੰਡ ਦਾ ਨਾਂ ਦਾ ਸਾਨੂੰ ਨਹੀਂ ਪਤਾ ਲੋਕ ਕਿਵੇਂ বাসਦੇ ਰਹਿੰਦੇ ਨੇ ਦਿਨ ਤਾਂ ਆਪਣੇ ਪਿੰਡ ਦੀ ਜਿਹੜੀ ਗੱਲ ਹੈ ਜਿੱਥੇ ਤੁਸੀਂ ਜੰਮੀ ਦੀ ਵੱਡੇ ਇੱਥੋਂ ਤੇ ਪਤਾ ਹੁੰਦਾ ਨਾ ਸਿਰਫ ਲੜਕਾਰ ਨੇ ਜਿਹੜੀ ਆਪਣੀ ਅੱਖੀ ਵੇਖੀ ਵੇਖੀ ਬਿਲਕੁਲ ਇਹ ਬਈ ਤੇ ਤੁਹਾਡਾ ਕਦੀ ਵੈਸੇ ਰਾਬਤਾ ਹੋਇਆ ਕਦੀ ਕਿਸੇ ਨੇ ਕੀਤਾ ਜਾਰੀ ਗੱਲ ਅੱਗੇ ਤੁਹਾਡੇ ਰਿਸ਼ਤੇਦਾਰ ਨੇ ਅਜੀਜ਼ ਮੈਨ ਜੀ ਉਹ ਤੁਹਾਨੂੰ ਦੱਸਿਆ ਨਾ ਬਾਤ ਛੋ ਸਾਡਾ ਭਰਾ ਸੀ ਚਾਚੇ ਦਾ ਪੁੱਤਰ ਸਰਦਾਰ ਧਾਰਾ ਸਿੰਘ ਸੀ ਉਹ ਮੰਗਿਆ ਸੀ ਹਰਦੇਈ ਇਹ ਪਿੰਡ ਰਦਾਜੀ ਉੱਥੇ ਮੰਗਿਆ ਸੀ ਤੇ ਉਹ ਵਜਿਸਲੇ ਉਹ ਵੀ ਉੱਥੇ ਤੇ ਇਹ ਵੀ ਗਏ ਇਧਰੋਂ कि ਇਹਨਾਂ ਦਾ ਅੰਮ੍ਰਿਤਸਰ ਜਾ ਕੇ ਤੇ ਮੇਲ ਹੋ ਗਿਆ। ਇੱਛਾ ਉਹਨਾਂ ਆਖੇ ਵੀ ਭਾਈ ਖੁਰੇ ਕੀ ਕਿੱਧਰ ਜਾਣਾ ਜਾਂ ਕੀ ਬਣਨਾ ਹੈ? ਹੈ ਤੇ ਆ ਤੁਹਾਡੀ ਭਾਈ ਜਮਾ ਅਮਾਨਤ ਤੇ ਇਹ ਸਾ ਪੜੀ ਅਮਾਨਤ ਨੂੰ ਕਾਬੂ ਕਰ। ਚਾਚੇ ਸਾਡੇ ਨੂੰ ਉਹ ਸਰਦਾਰ ਨੇ ਧੀੜ ਗਿਆ ਕਿ ਉਹਨਾਂ ਉੱਥੇ ਕੰਪੇਚੀ ਅੰਮ੍ਰਿਤਸਰ ਲਾਵਨ ਲੋਮਾ ਦੇ ਕੇ ਤੋਂਨਾਂ ਕਹਾ ਭਾ ਜਿੱਥੇ ਮਰਜੀ ਆ ਜਾ ਕੇ ਬਹਿ ਗਏ ਤੇਰੀ ਧੀ ਸੀ ਤੂੰ ਆ। ਕਬੂਕਾ ਉਹ ਜਿੱਥੇ ਤੁਸੀਂ ਬਬੋਗੇ ਉੱਥੇ ਮੈਂ ਬਹਿ ਜਾ। ਸਹੀ ਇਹ ਵੀ ਉਹਨਾਂ ਦੇ ਨਾਲ ਹੀ ਜਿੱਥੇ ਉਹ ਜਾ ਕੇ ਬੈਠੇ ਨੇ ਉੱਥੇ ਜਾ ਕੇ ਉਹ ਵੀ ਨਾਲ ਬਹਿ ਗਿਆ। ਹਾਂਜੀ ਮਰਬਾ ਜਮੀਨ ਉਹਨੂੰ ਆਪਣੇ ਇੱਥੇ ਭਰਾਵਾਂ ਦੀ ਮੰਡਨ ਨਾਲੋਂ ਆਉਂਦੀ ਸੀ ਉਹ ਲੈ ਕੇ ਉਹਨੂੰ ਪੈ ਗਈ। 21 ਕਿਲੇ ਪੈਲੀ ਉਹਨੂੰ ਉਹਦੋਂ ਸਹਰਿਆਂ ਨੂੰ ਨਵਲਦੀ ਦਾ ਖਾਤਾ ਲੱਭ ਗਿਆ। ਠੀਕ ਅਗੋੜੀ ਉੱਥੇ ਜਾ ਕੇ ਸ਼ਾਦੀ ਹੋ ਗਈ। ਉਹ ਸ਼ਾਦੀ ਤੇ ਰਾਤ ਜੀ ਹੋ ਗਈ ਸੀ ਤੇ ਉਹ ਫਿਰ ਉਹਦੇ ਤੋਂ ਹੈ ਚਾਰ ਬੱਚੇ ਤੇ ਇੱਕ ਬੱਚੀ ਠੀਕ ਉਹ ਚਾਰ ਬੱਚੇ ਵੀ ਉਹਨੇ ਅੱਲਾ ਖੈਰੀ ਖੈਰੀ ਆਪਣੇ ਘਰ ਸੁਖੀ ਬਸਦੇ ਨੇ ਅੱਲਾ ਉਹਨਾਂ ਨੂੰ ਤੰਦ ਰਿਸੀ ਦੇਵੇ ਕਿ ਉਹਨਾਂ ਦੇ ਲਾੜ ਤਿੰਨਾਂ ਦੀ ਜਿਹੜੀ ਇਹ ਦੋ ਦੀ ਜਿਹੜੀ ਇਹ ਉਹ ਕਨੇਡਾ ਚੁਰ ਗਏ ਸਹੀ ਜਿੱਦੜ ਬੱਚੀ ਵੀ ਆਈ ਸੀ ਉਹ ਵੀ ਸਰਦਾਰੀ ਕਨੇਡਾ ਤੇ ਉਹ ਬੱਚੀ ਵੀ ਚੁਰ ਗਈ ਉਹਦਰ ਕੀ ਉਹ ਉਹ ਤਰੇਂਦ ਨੇ ਇਹ ਜਿਹੜੀ 445 ਕਿੱਲੇ ਪੈ ਰਹੀ ਹੈ ਇਹ ਉਹ ਸਾਡਾ ਪੋਤਰਾ ਇਹਦੇ ਇੱਕ ਮੇਰਾ ਪਤਰੀਆ ਲਾ ਕੇ ਛੋਟਾ ਜਿਹੜਾ ਸਾਰਿਆਂ ਤੋਂ ਕੀ ਉਹ ਨਾ ਲੈ ਨਾ ਰੱਖੇ ਉਹ ਤੇ ਉਹ ਦੋਵੇਂ ਬੰਦੇ ਖਾਂਦੇ ਨੇ ਪਰ ਦੂਜੇ ਹਿੱਸੇ ਠੇਕਾ ਉਹਨਾਂ ਕੋਲ ਨਹੀਂ ਲੇਖੀ ਤੇ ਤੇ ਉਹਨਾਂ ਪਿੰਡ ਦਾ ਉਥੇ ਸਰਪੰਚੇ ਅਥਾ ਦਸਾਂ ਪਿੰਡਾਂ ਦਾ ਤੇ ਜੁਲੀਅਸ ਗੱਲ ਕਰਨੀ ਉਹ ਪੁਲਿਸ ਵਾਲੇ ਵੀ ਮੰਨਦੇ ਨੇ ਥਾਣੇ ਵਾਲੇ ਵੀ ਇਹ ਗੱਲ ਸਰਦਾਰ ਅਰ ਜਿਹੜੇ ਸਰਪੰਚ ਨੇ ਕੀਤੀ ਹੈ ਕੀ ਕੀਤੀ ਇਹਨੇ ਨਾਮ ਕੀ ਬਬਈ ਦਾ ਰਿਸ਼ਤੇਦਾਰ ਨੰਬਰ 10 123 ਨੰਬਰ ਦਾ ਨਾਮ ਮੇਨੂੰ ਚੇਤਾ ਖਾਰ ਮੰਡੇ ਆਗਾ ਅਗਲੇ ਜਮਾਨੇ ਚ ਪੜਾਈਆਂ ਕਰੂ ਇੰਨੀਆਂ ਹੁੰਦੀਆਂ ਸਨ ਦੇ ਨਾਲੇ ਉਦੋਂ ਜਿਵੇਂ ਬੱਚੇ ਸਨ ਤੇ ਉਦੋਂ ਤੇ ਧੱਕਿਆਂ ਚ ਲੰਘਦੀ ਸਾਡੀ ਬਿਲਕੁਲ ਜੀ ਜੀ ਕੋਣ ਬੱਚੇ ਸਾਰੇ ਫੜੇ ਇਹਦੇ ਮਾਸ਼ਾ ਅਸੀਂ ਬਬਲ ਸੀ ਫਿਰ ਬੜਾ ਪਾੜ ਆਫਕ ਇਹ ਵਾਲੀ ਹਾਂਜੀ ਠੀਕ ਇਹ ਇਹ ਵਾਲਾ ਤਾਇਦਰ ਬੀਟਾ ਬਫਰੀ ਹਾਂਜੀ ਇਹ ਸਰਪੰਚ ਸਾਹਿਬ ਆਪ ਠੀਕ ਇਹ ਵੀ ਜੇ ਸਰਪੰਚ ਤੁਹਾਡਾ ਨਾਮ ਰਬੀੜਾ ਸਰਪੰਚ ਜੀ ਦੋਵੇਂ ਸੇਖ ਹੋਦੇ ਨੰਬਰ ਦੇ ਇਹਦੇ ਦੋਵੇਂ ਨੰਬਰ ਨੇ ਨਾ ਹਾਂਜੀ ਇਹ ਦੋਵੇਂ ਸੇਖ ਹੁਆ ਦੇ ਇਹ ਬਾਈ ਕੰਨ ਸੇ ਕਿੱਥੋਂ ਦਾ ਛੋਟਾ ਦਾ ਸਵੇ ਉਹ ਦੋਵੇਂ ਇੱਥੋਂ ਦੇ ਅੱਛਾ ਏ ਜੇ ਸਾਡਾ ਪੋਤਰਾ ਹੈ ਨਾ ਇੱਕ ਜਿਹੜਾ ਰਬਚਾ ਨੇ ਅੱਛਾ ਤੇ ਦੂਜਾ ਜਿਹੜਾ ਉਹ ਲੋਕ ਸਿੰਘ ਦਾ ਪੋਤਰਾ ਹੈ ਤੇ ਲੋਕ ਸਿੰਘ ਜਿਹੜੇ ਸੀ ਉਹ ਸਾਡਾ ਤਾਇਰਾ ਪੁੱਤਰ ਸੀ ਅੱਛਾ ਉਹ ਰੰਦੇ ਇਸ ਪਿੰਡ ਦੀ ਸੀ ਉਹ ਵੀ ਇੱਕੋ ਪਿੰਡ ਦੀ ਸੀ ਸਾਡਾ ਯਾਰੀ ਕਿ ਦਸ ਨੇ ਤਾਦਾ ਨਹੀਂ ਪਿਆ ਇਹ ਬੱਬੀ ਕਿਹਦੀ ਫਿਰ ਰਾਤ ਆਉਂਦਾ ਹੋਣਾ ਮੈਂ ਹਾਂ ਜਿਉਂ ਨਾ ਨਾ ਰਾਤ ਸਰਦਾਂ ਮੈਂ ਹਾਂ ਨਾ ਰਹਿੰਦਾ ਠੀਕ ਅਕਿ ਦਸ ਜਿਹੜੀ ਸਾਡਾ ਰਾਤ ਤਾਂ ਹੁੰਦਾ ਰਹਿੰਦਾ ਫਰੋਂ ਨੂੰ ਕੁ ਮਹੀਨਾ ਕੋ ਹੋ ਗਿਆ ਨਹੀਂ ਪਹੁੰਦਾ ਫਿਰ ਕਰੇ ਉਹ ਕਣਕੇ ਚ ਲੁੱਜੇ ਨੇ ਜਾਂ ਕਰੇ ਹਾਂ ਜੀ ਕਣਕ ਤੇ ਫਿਰ ਸੀਜ਼ਨ ਹੈ ਨਾ ਬੱਬਰੀ ਇੱਧਰ ਵੀ ਉੱਧਰ ਵੀ ਦੁੱਜਾਏ ਬੀਬੀ ਉਹ ਵੀ ਉਹਲੀ ਮਕੀਵੀ ਕਨੇਡਾ ਗਈ ਅੱਛਾ ਤੇ ਤਾਏ ਦੇ ਪੁੱਤਰ ਵੀ ਕਨੇਡਾ ਹੋਏ ਤੇ ਫੁੱਫੀ ਵੀ ਕਨੇਡਾ ਫੁੱਫੀ ਦੇ ਬੱਚੇ ਵੀ ਕਨੇਡਾ ਤੇ ਸੈਂ ਤੋਂ ਉੱਧਰ ਪਰਮੁਟ ਕਟਾ ਕੇ ਕਨੇਡਾ ਨਾਲ ਰੋਜਾਈ ਸੀ ਮਹੀਨਾ ਹੋ ਗਿਆ ਨਹੀਂ ਹੋਇਆ मेरा ख्याल W उधर ना कनाडा ਤੋਂ ਗਿਆ ਸਹੀ ਅੱਛਾ ਇਹ ਬੱਬੀ ਜੀ ਜਿਹੜਾ ਉਹਦਾ ਤਾਂ ਅਸੀਂ ਨੰਬਰ ਦਿੱਤਾ ਹਰਮਨ ਸਿੰਘ ਇਹ ਤੁਹਾਡਾ ਕੀ ਲੱਗਦਾ ਦੋ ਤਰ੍ਹਾਂ ਕੇ ਪੋਤਰਾ ਕੀ ਪੋਤਰਾ ਆ ਕੋਤਰਾ ਪੋਤਰਾ ਲੱਗਿਆ ਕੋਤਰਾ ਦਾ ਸਹੀ ਇਹ ਅੰਲੇ ਦੇ ਕੁਮਰ ਜੀ ਤੁਸੀਂ ਉਹਨੂੰ ਕਾਲ ਕਰੋਗੇ ਨਾ ਐ ਉਹ ਚੁੱਕੇਗਾ ਤੇ ਤੁਹਾਨੂੰ ਦੱਸੇਗਾ ਵੀ ਹਾਂ ਤੁਹਾਡੇ ਨੰਬਰ ਕਿੱਥੋਂ ਆਇਆ ਤੁਸੀਂ ਜਿਹੜਾ ਸਾਡੇ ਕੋਲੇ ਨੰਬਰ ਆਇਆ ਇਸ ਪਿੰਡ ਸੇਕ ਮੈਂ ਹਾਂਜੀ ਹਾਂਜੀ ਜੀ ਕਰੀਬ ਵਸ ਕੇ ਮੇਰਾ ਨਾਮ ਜਿਸ ਲਈ ਤੁਸੀਂ ਦੱਸਿਆ ਹਾਂਜੀ ਤੇ ਉਹ ਸਿਹਰਾ ਸਗੋ ਉਤਮੇ ਮੇਰੇ ਦਾਦੇ ਦਾਦੇ ਕੋਲ ਲਬੜੇ ਨਾ ਪਹਿਲਾ ਨਾਮ ਮੇਰਾ ਗੁਰਮੁਖ ਸਿੰਘ ਸੀ ਅੱਛਾ ਪਹਿਲਾ ਨਾਮ ਜਦੋਂ ਇਸ ਮੁਸਲਮਾਨ ਹੋਇਆ ਨਾ ਉਦੋਂ ਮੇਰਾ ਨਾਮ ਗੁਰਮੁਖ ਸਿੰਘ ਸੀ ਅੱਛਾ ਅਜਾ ਮਤਲਬ ਕਿ ਬਬੀ ਵਨ ਟੂ ਪਹਿਲਾ ਤੁਸੀਂ ਸਰਦਾਰ ਹੀ ਸੀ ਪਹਿਲੇ ਸਰਦਾਰ ਅੱਛਾ ਸਰਦਾਰ ਫੈਮਲੀ ਸੀ ਮਤਲਬ ਕਿ ਠੀਕ ਠੀਕ ਬਾਦੇ ਬਾਸ ਦਾ ਨਾਮ ਸੀ ਉਦੋਂ ਪਿਆਰਾ ਸੀ ਅੱਛਾ ਫਿਰ ਨਾਂ ਜਿਸ ਵੇ ਅਸੀਂ ਮੁਸਲਮਾਨ ਹੋ ਗਏ ਆ ਫਿਰ ਸਾਡੇ ਬਾਪ ਦੇ ਸਾਫ ਦਾ ਨਾਂ ਸੀ ਗਰਾਮਰਸੂ ਜੀ ਮੇਥੋਂ ਵੱਡਾ ਜਿਹੜਾ ਸੀ ਉਹਦਾ ਨਾਂ ਪਹਿਲਾਂ ਸੀ ਰਤਨ ਸਿੰਘ ਉਹਦਾ ਫਿਰ ਨਾਂ ਟਿਕਿਆ ਰੀਮਬਸ਼ਕ ਜੀ ਮੇਰਾ ਨਾਂ ਸੀ ਗੁਰਮਖ ਸਿੰਘ ਜੀ ਮੇਰਾ ਨਾਂ ਬੇਟੇ ਦਾ ਗਰਾਮਰਸੂ ਆਪਣਾ ਕ੍ਰੀਮਬਸ਼ਕ ਜੀ ਜੀ ਬੇਟੇ ਛੋਟਾ ਜਿਹੜਾ ਸੀ ਉਹਦਾ ਨਾਂ ਸੀ ਬਲਕਾਰ ਸਿੰਘ ਉਹ ਦਾ ਨਾਂ ਵਟੀਗਾ ਫਜ਼ਲਦੀ ਜੀ ਦੀਨ ਕਬੂਲ ਕੀ ਠੀਕ ਹੈ ਜੀ ਸਹੀ ਮਦਵਤੀ ਮੁਸਰਮਾਨ ਹੋ ਗਏ ਹਾਂ ਜੀ ਸਹੀ ਕਿ ਇਹ ਜਿਹੜਾ ਸੀ ਸਰਦਾਰ ਧਾਰਾ ਸਿੰਘ ਇਹ ਸਾਡੇ ਚਾਕੇ ਦਾ ਕੋਕਰ ਸੀ ਇਹਦੇ ਪਿਓ ਦੇ ਨਾਂ 'ਸੀ ਪ੍ਰਤਾਪ ਸਿੰਘ ਪ੍ਰਤਾਪ ਸਿੰਘ ਤੇ ਜਿਹਦਾ ਪੁੱਤਰ ਸੀ ਇਹ ਸਰਦਾਰ ਧਾਰਾ ਸਿੰਘ ਦਾ ਇੱਕੋ ਪੁੱਤਰ ਸੀ ਇੱਕ ਸੀ ਸਾਡਾ ਚਾਚਾ ਕਿਰਪਾਲ ਸਿੰਘ ਇਹ ਉਹਦਾ ਵੀ ਕੋਕ ਪੁੱਤਰ ਸੀ ਉਹਦੇ ਨਾਂ ਸੀ ਪੂਰਨ ਸਿੰਘ ਇੱਕ ਸਾਡਾ ਤਾਇਆ ਸੀ ਉਹਦੇ ਨਾਂ ਸੀ ਵਰਜਾਮ ਸਿੰਘ ਉਹਦਾ ਪੁੱਤਰ ਸੀ ਸਲੱਖਣ ਸਿੰਘ ਮੱਖਣ ਸਿੰਘ ਉਹਨੇ ਦੂਂ ਦੇ ਮੇਰੇ ਨਾਂ ਯਾਰ ਨੇ ਦੂਂ ਦੇ ਲਈ ਯਾਰ ਠੀਕ ਸੇ ਇਹ ਬਾਬਾਏ ਦਿਲ ਕਰਦਾ ਮੈਂ ਤੁਹਾਡਾ ਇਹਨਾਂ ਨੂੰ ਮਿਲਣ ਨੂੰ ਕਿਉਂਕਿ ਉਹ ਕੌਮ ਤੇ ਗੱਲ ਕਰਨ ਦਾ ਤੇ ਹੋਰ ਹੁੰਦਾ ਨਾ ਮਿਲਣ ਦਾ ਦੇ ਉੱਤੇ ਉਤਰਾ ਕਰਦਾ ਹੈ ਮਿਲਣ ਤੇ ਉਹਨਾਂ ਗੱਲਾਂ ਕਰਨੇ ਪਾਉਂਦੇ ਅੰਦਰ ਮੇਰਾ ਹੁੰਦਾ ਹੈ ਅੰਦਰ ਮੇਰਾ ਜਿਹੜਾ ਨਾ ਉਹ ਹੁੰਦਾ ਹੈ ਕਿ ਗਰਨਾ ਤੇਰੇ ਨਾਲ ਪੈ ਕਰਨਾ ਇਹ ਤੋਂ ਵੀ ਸੁਣ ਵੀਡੀਓ ਬਣਾਉਂਦਾ ਪਿਆ ਤੇ ਇਹ ਉੱਥੇ ਜਾ ਕੇ ਬਖਾਨੀ ਤੇ ਉਹ ਕਰਨੇ ਬਾਬੇ ਨੇ ਕੀ ਗੱਲ ਕਰਨੀ ਦੇ ਆ ਬੁਝੋਈ ਜਾਂਦਾ ਬੱਸ ਬੱਬੇ ਦੀ ਖੂਨ ਤਾਂ ਹੈ ਨਾ ਜੀ ਖੂਨ ਆਪਣਾ ਖੂਨ ਜਿਹੜਾ ਵਹਿ ਉਹਦਾ ਨਾਂ ਲਿਆ ਹੈ ਨਾ ਉਹ ਬਿਛੜਿਆ ਵੇ ਤੇ ਅਕਸਰ ਜਾ ਬਈ ਦਿਨ ਤੱਕ ਰੂ ਰੂ ਹੀ ਰੋਪੈ ਦੀ ਬੱਬਰੀ ਫਰੀਂ ਜਿਸਮ ਨਾਲ ਤੇ ਬੰਦਾ ਕਰ ਬਿਲਕੁਲ ਇਹਵੇਂ ਸਾਡੇ ਨਾਂ ਕੇ ਸੰਮ达ਰ ਕੀ ਨਿਕ ਸਾਡੇ ਨਾਂ ਦਾ ਨਾਂ ਇਹ ਨਾਨੇ ਦਾ ਨਾਂ ਸੀ ਮੂਰਲਾ ਸਿੰਘ ਜੋ ਉਮਰ ਮੈਨ ਦਾ مالک ਸੀ ਸਰਦਾਰ ਅੱਛਾ ਉਹ ਜਿਸੜੇ ਸੰਮ达ਰ ਜਾਣੇ ਆ ਫਾਦਾ ਉਹਦੇ ਕੋਲ ਦੇ ਲੋ ਉਹਦੇ ਮਕਾਨ ਵੇਨੇ ਆ ਪੈੜੀ ਵੇਨੇ ਨੇ ਸਾ ਸਾਡੇ ਨਾਨੇ ਦੀ ਸੀ ਇਨਨਾ ਵੇਖਦੇ ਦੇਰ ਨੂੰ ਠੰਨਿਆ ਖਾ ਕੇ ਝਕਾਰਾ ਉਹ ਵੀ ਉੱਧਰ ਚਲ ਗਏ ਸੀ ਉਹ ਵੀ ਉੱਧਰ ਚਲੇ ਉਹ ਨਾ ਅੰਮਰਸਰ ਦੇ ਨਾਲ ਇਹ ਪਿੰਡ ਜਿਉਂ ਵਾਲੀ ਬੱਬਰੀ ਠੀਕ ਉਹ ਨੂੰ ਸੁਧਾਰਾ ਰਹਾ ਦੱਸਿਆ ਨੇ ਵੀ ਜਿਉਂ ਵਾਲੀ ਬੱਬਰੀ ਪਿੰਡ ਹੈ ਕੀ ਇੱਥੇ ਠੀਕ ਤੇ ਇਹ ਨਾਮ ਕੀ ਨਾਨਾ ਜੀ ਦਾ ਨਾਮ ਬੱਬਾ ਜੀ ਹੈ ਜੋਗਲਾ ਸਿੰਘ ਗੋਲਾ ਸਿੰਘ ਗੋਲਾ ਸਿੰਘ ਹਰਿਆਲ ਸਿੰਘ ਗਿਰਦੀਤ ਸਿੰਘ ਮਾਮੇ ਅੱਗੇ ਦਾ ਨਾਨੀ ਨਾਨੀ ਇਤਨੇ ਨਾਨੇ ਸਨ 2-3 ਬਲਤੀ ਗਏ ਇੱਕ ਨਾਨੇ ਦੀ ਲਾੜ ਸੀ ਸਾਡੇ ਮਾਮਾ ਇੱਕ ਦੀ ਲਾੜ ਸੀ ਸਾਡਾ ਸਾਡੀ ਮਾਂ ਦੂਜੇ ਦੋ ਜਨ ਬਲਤ ਗਏ ਜਦੋਂ ਸਾਡੀ ਮਾਂ ਨੇ ਬਲਤ ਦੀ ਤਰੀਕ ਗੰਤੀਆਂ ਦਾ ਦੂਮ ਹੱਥੀ ਘੋੜੀ ਸੀ ਠੀਕ ਤੇ ਮਾਮੂ ਕਿੰਨੇ ਸੀ ਮਾਮੂ ਤਾਂ ਡੇ ਮਾਮੂ ਦੋ ਸਨ ਇਹ ਤੋਂ ਇੱਕ ਜਿਹੜਾ ਮਾਮਾ ਸੀ ਨਾ ਉਹ ਵਿਆਹਿਆ ਸੀ ਜਿਉਨ ਵਾਲੀ ਬੱਬਰੀ ਅੰਬਰਸਰ ਦੇ ਨਾਲ ਪਿੰਡ ਜਿਉਨ ਵਾਲੀ ਬੱਬਰੀ ਠੀਕ ਉਹ ਜਿਸ ਜਿਹੜੇ ਇੱਥੋਂ ਉੱਠੇ ਨੇ ਉਹ ਉੱਥੇ ਤੁਰ ਗਿਆ ਜਿਉਂਨ ਵਾਲੀ ਬਬਲੀ ਸਹੁਰੇ ਜਾ ਬਿਠਾ ਦੂਜੇ ਮਾਮੂ ਜੀ ਦੂਜੇ ਮਾਮੂ ਦੇ ਕੋ ਰਾਜ ਹੀ ਕਰੇ ਅੱਲਾ ਦੇ ਪਿਆਰੇ ਹੋ ਗਾ ਠੀਕ ਉਹ ਵਜੇ ਬਿਆਹ ਨਾਲੇ ਸਹੀ ਤੇ ਬਬਲੀ ਕਿ ਦੀ ਨਾਨਕਿਆਂ ਚ ਬਦੀ ਕਿਸੇ ਨਾਲ ਹੋਇਆ ਰਾਤ ਨਾਨਕਿਆਂ ਨਾ ਕੋਈ ਰਾਜस्तानी ਹੈ ਨਾ ਮਾਮੇ ਨਾ ਨਾ ਮਾਮੇ ਨੇ ਪੁੱਤਰਾ ਨਾਲ ਠੀਕ ਜਾਣ ਤੋਂ ਪਹਿਲੇ 6 ਮਹੀਨੇ ਅਸੀਂ ਗਏ ਸੀ ਗਏ ਸੀ ਮਿਲਣ ਵਾਸਤੇ ਮਾਂ ਸਾਡੀ ਨਾਲ ਸੀ ਕਿ ਐਸੀ ਬੈਠੇ ਸਾਂ ਮਾਮੇ ਸਾਡੇ ਦੇ ਦੋ ਪੁੱਤਰ ਸਨ ਉਸਲੇ ਹੁਣ ਉਸਲੇ ਸੀ ਵੀ ਬੱਚੇ ਦਾ ਨਈ ਨਾਂ ਯਾਦ ਰਹਿ ਬਿਲਕੁਲ ਨਹੀਂ ਉਹ ਨਾਮ ਇੱਕ ਮਰਜੀ ਦੇ ਬੈਠੇ ਸਾਂ ਤੇ ਮਾਮਾ ਸਾਡਾ ਵਿਧਰੇ ਸਨ ਉਸ ਵਿੱਚ ਚੋਲ ਮਿੱਠੇ ਰਨਾ ਕੇ ਤਰਾਰ ਦੇ ਵਿੱਚ ਪਾ ਕੇ ਚੋ ਸਕਿਆ ਰਬ ਸਾਰੇ ਬਹਿ ਕੇ ਖਾ ਗਏ ਸਾਂ ਚਾਹ ਫਿਰ ਦੋ ਇੱਕ ਪਾਸੇ ਅਸੀਂ ਦੋਵੇਂ ਭਰਾ ਤਿੰਨੇ ਮੈ ਗਏ ਇੱਕ ਪਾਸੇ ਉਸ ਆਪਣੇ ਪੁੱਤਰ ਬਾੜ ਹੈ ਨਾਲੇ ਸਿੱਟੋਲ ਖਾਇੋ ਜਿਹੜਾ ਮਿੱਥ ਨਿਕਿਆ ਸੀ ਉਹ ਬੱਚਾ ਸੀ ਉਹ ਬੁੱਠਾ ਪਰੇ ਖਲਾਰੇ ਤੋ ਜੀਆਂ ਆਖਿਆ ਇਹਨੂੰ ਕੌਲੀ ਦੇ ਵਕਰੇ ਪਾ ਲਿਆ ਮਾਮੇ ਸਾਡੇ ਆਖਿਆ ਮੇਰੇ ਜਿੱਡਾ ਕੋ ਬਖਸਤਾਂ ਲਾਏ ਦੋ ਮੇਰੇ ਪੁੱਤ ਤਿੰਨ ਮੇਰੇ ਭਨੇਵੇਂ ਕਰਮਾਲ ਜੀ ਚੌਥ ਥੋੜੇ ਨੇ ਅੰਦਰ ਪਾਈ ਛੇ ਉਹ ਗੱਲ ਮਾਮੇ ਦੀ ਅਗੇ ਗਾ ਕੇ ਬਿਠੇ ਉਹ ਕਿ ਸਰੋਜੀ ਮੇਰੇ ਦੇ ਸੁਰ ਖਿਆ ਡੋਂਗਾ ਜਾਂਦੇ ਨਾ ਉਹ ਐਸਐਸ ਦੀ ਕੁਆਲੀ ਅਦਬੀਨ ਕਿਆ ਜਿੰਮੇ ਕੋ ਆ ਲੰਦਾ ਵੀ ਸੋਚਾਂ ਉਦੋਂ ਆਉਂਦੀਆਂ ਨੇ ਜਦੋਂ ਕੱਲੇ ਬੈਠੇ ਹੋਵਗੀ ਬਿਲਕੁਲ ਜ਼ਹਰੀ ਗੱਲ ਬੱਬੀ ਜੀ ਬੰਦਾ ਬੈਠਾ ਬੈਠਾ ਚੱਲ ਜਾਂਦਾ ਕੋਈ ਜੋ ਤੁਹਾਡੀਆਂ ਅੱਖਾਂ ਸਾਹਮਣੇ ਲੰਘਿਆ ਹੈ ਤੁਸੀਂ ਆਪਦੇ ਮਾਪਿਆਂ ਨੂੰ ਰਲਿਆ ਵੇਖਿਆ ਆਪਦੇ ਚਾਚੇ ਤਾਇਆ ਨੂੰ ਵੇਖਿਆ ਤੇ ਉਹ ਜਿਵੇਂ ਮੈਂ ਕੱਲਾ ਕਿਰੇ ਬੈਠਾ ਹਾਂ ਨਾ ਬੱਚੇ ਨੇ ਥੋੜੇ ਕੰਮ ਵੀ ਸਾਰੇ ਲੱਗੇ ਨੇ ਹੰਬ ਕਰਦੇ ਨੇ ਤੇ ਚਲ ਮੈਂ ਕਿਰੇ ਕੱਲਾ ਬੈਠਾ ਹਾਂ ਨਾ ਨਵੇਲੀ ਜੀ ਇੱਥੇ ਬੈਠ ਕੇ ਬੈਠਾ ਹਾਂ ਫਿਰ ਮੈਨੂੰ ਸੋਚਿਆ ਸਾ ਜਿੰਨੇ ਨਹੀਂ ਸਾਖ ਆਣ ਸਭ ਸਾਕਾਂਵ ਮੇਰਾ ਧਿਆਨ ਪੇ ਕਰ ਹਿੰਦੀ ਆਈ ਜੋਗਿਰਸੀ ਬਾਦ ਦਦੇ ਤੇ ਮਨ ਇਥੇ ਸਾਡੀ ਫੁੱਫੀ ਵੀ ਸੀ ਸੱਕੀ ਉਹਦੇ ਪੁੱਤਰਾਂ ਦਾ ਨਾਂ ਗੇਰਾ ਸਾਡਾ ਖੋਪਲ ਸੀ ਉਹਦੇ ਮੈਂ ਨਾ ਭੁੱਲ ਗਿਆ ਤੇ ਉਹ ਬੜਾ ਇਸ ਇਲਾਕੇ ਦਾ ਮੰਨਿਆ ਬਦਮਾਸ਼ ਸੀ ਉਹਦੇ ਪੁੱਤਰ ਸਨ ਮੱਖਣ ਸਿੰਘ ਸਲਖਣ ਸਿੰਘ ਠੀਕ ਕਦੀ ਨਾ ਉਹਨਾਂ ਦਾ ਰਾਹ ਤੱਕੀਤਾ ਨਾ ਆਸੀ ਤੁਹਾਨੂੰ ਵੀ ਤੁਹਾਡਾ ਹਾਣੀ ਕਿਹੜਾ ਕਿਹੜਾ ਸੀ ਉਹ ਜਿਹੜਾ ਤੁਹਾਨੂੰ ਯਾਦ ਹੋਈ ਨਾਮ ਜਿਨ੍ਹਾਂ ਦੇ ਕਿਹਦੀ ਗੱਲ ਚੈੱਕ ਕਰ ਇੱਕ ਇੱਕ ਦਿਨ ਆ ਸੀ ਸੁਪੂਰਾ ਸੂਰ ਸਪੂਰ ਸਿੰਘ ਇੱਕ ਦਿਨ ਆ ਸੀ ਕਪੂਰ ਇੱਕ ਦਿਨ ਆ ਸੀ ਮੱਖਣ ਸਿੰਘ ਇੱਕ ਦਿਨ ਆ ਸੀ ਸਲੱਖਣ ਸਿੰਘ ਇਹ ਜਿਹੜੇ ਮੱਖਣ ਤੇ ਸਲੱਖਣ ਇਹ ਤਾਇ ਦੇ ਪੁੱਤਰ ਸਾਂ ਇਹ ਜੋ ਪੂਰਨ ਤੇ ਸੁਪੂਰਾ ਜੀ ਇਹ ਚਾਚੇ ਦੇ ਪੁੱਤ ਹ ਸ ਠੀਕ ਕਿ ਜਿਹੜਾ ਭਾ ਤਾਰਾ ਸਿੰਘ ਸੀ ਉਹ ਸਾਡੇ ਤੋਂ ਵੱਡਾ ਸੀ ਉਹ ਐਸ ਮੁੰਡੇ ਕਰ ਤੁਸੀਂ ਬਾਕੀ ਸਾਰੇ ਛੋਟੇ ਛੋਟੇ ਅਸੀਂ ਇਹਦਾ ਸਾਰੇ ਮੈਂ ਇੱਥੋਂ ਨਿਕਲਣਾ ਨਾ ਤੇ ਆਖੂ ਮੇਰੇ ਵੇਟੁਰਨਾ ਪਿਆ ਕਰਾ ਆਓ ਅਮੁਨੀਆਂ ਦੀ ਲਾਈਨ ਲੱਗੀ ਜਾਗੀ ਅੱਛਾ ਸਾਰਿਆਂ ਨੇ ਕੇ ਨਾਮ ਲੀਆਂ ਦੀ ਲਿਆ ਸਾਰੇ ਆ ਕੇ ਆਓ ਅਮੁਨੀਆਂ ਦੀ ਤੱਕ ਉਹ ਖਾਤਾ ਮੁੰਡਾ ਜੁਖੰਡਾ ਸ ਜੇ ਵੀ ਕੋਈ ਗੱਲ ਹੋਵੇ ਤੇ ਨਾ ਜਿੰਨੇ ਮੇਰੀ ਬਰਾਦਰੀ ਉਧਰ ਇਥੇ ਆਏ ਜੱਟ ਹਾਂਜੀ ਕੋਈ ਗੱਲ ਹੋਵੇ ਤੇ ਕਿਰੇ ਬੈਠੇ ਹੋ ਇਹਨੂੰ ਤੇ ਜਿਹੜੀ ਕੋਈ ਗੱਲ ਖਰਵੀ ਕਰਨ ਜੇ ਮਕੂਨਾ ਨਾ ਤੇ ਜਿਹੜੀ ਬੱਚੇ ਮੇਰੇ ਹਾਨੀ ਬੈਠੇ ਹੁੰਦੇ ਨੇ ਉਹ ਜੱਟ ਮੇਰੇ ਤੇ ਕੋਸਾਰ ਛੋਟੇ 2 4 ਸਾ ਜਿਹੜੇ ਛੋਟੇ ਨਾ ਅੰਨ ਚੁੱਪ ਕਰੋ ਓਏ ਸਰਦਾਰਾਂ ਦਾ ਤਾਂ ਆ ਗਿਆ ਜੀ ਚੁੱਪ ਕਰ ਦ ਸਹੀ ਜਿਹੜੀ ਗੱਲ ਆਂਦਾ ਜੇ ਬਾਬਾ ਉਹ ਮੁੱਲ ਇਹ ਬੱਬੇ ਤੁਸੀਂ ਕਿ ਦੱਸਿਓ ਬੀਸ ਕਿ ਉਧਰ ਵੀ ਇੱਕ ਸਿੱਖੋਂ ਜੱਟਾਂ ਦਾ ਪਿੰਡ ਬਣਾਇਆ ਇਹ ਜੀ ਸੰਤਨ ਪਰਾ ਅੱਛਾ ਐਸ ਜਸ ਸੇ ਕੋ ਬਾਹਰ ਸਿੰਘ ਦੇ ਵਾਜੇ ਜੇ ਨਾ ਹਾਂ ਜੀ ਜਿਸਾਨਾ ਇਹ ਲੰਗ ਨਾਨਕੇ ਸਨ ਵੱਡੀ ਮੜੀ ਐ ਮੜੀ ਯਾਨੀ ਤੇ ਤੇ ਉਹਨਾਂ ਇਹ ਨਾਲ ਕੀ ਜ਼ਮੀਨ ਸਾਨੂੰ ਦਿੱਤੀ ਸੀ ਅੱਛਾ ਇਹ ਜਨ ਕੋ ਕਿੰਨੋ ਪਰਾ ਵੱਡਾ ਰਹਿ ਗਿਆ ਇਹ ਕੀ ਨਿੱਕਾ ਜਿਹੜਾ ਸੀ ਉਹ ਟੁਰ ਗਿਆ ਉਹ ਆ ਸਮਦ ਕੋੜੇ ਨੋਖਰ ਸੇਖੋਂ ਦਾ ਵੰਦ ਤੇ ਨੋਖ ਨੋਖਰ ਸੇਖੂਆ ਠੀਕ ਇੱਕ ਜਿਹੜਾ ਸਾਰਿਆਂ ਤੋਂ ਛੋਟਾ ਸੀ ਉਹ ਸ਼ਿਆਦ ਹੋਸਟ ਹੋ ਗਿਆ ਨਹੀਂ ਜੀ ਉਸ ਵੀ ਜਾ ਕੇ ਪਿੰਡ ਦਾ ਨਾਮ ਸੇਖ ਅਮੀਰਤ ਹੈ ਠੀਕ ਅਜੀਤ ਕਿੰਨਾ ਦੀ ਲਾਦ ਇਹ ਕਿੰਨਾ ਦੀ ਲਾਦ ਇੱਕ ਦੀ ਲਾਦ ਨੋਖਰ ਸੇਖੂਆ ਨਾ ਰੇ ਇੱਕ ਦੀ ਲਾਦ ਉਹ ਚਾਰਪੋਟ ਵਾਲੇ ਸਾਰਿਆਂ ਤੋਂ ਵੱਡੇ ਦੀ ਲਾਦ ਹੈ ਸਹੀ ਇੱਥੇ ਜਿਹੜੇ ਇੱਥੇ ਸੇਖੂਆ ਹੈ ਠੀਕ ਅਜੇ ਉਧਰ ਜਾ ਕੇ ਉਹਨਾਂ ਨੇ ਆਪਣੇ ਨਾਂ ਪਿੰਡ ਦੇ ਨਾਮ ਤੋਂ ਜਾਦ ਦੇ ਨਾਮ ਤੋਂ ਹੀ ਆਪ ਦਾ ਪਿੰਡ ਬਾਦ ਕੀਤਾ ਆ ਪਿੰਡ ਬਾਦ ਆਪਣੇ ਨਾਂ ਤੇ ਸਾਡੇ ਪਿੰਡ ਮੈਮ ਸੇਖੋਂ ਜੱਟਾਂ ਸੇਖਮ ਇਹ ਸੇਖਮ ਜੱਟ ਇਹ ਵਾਜਦਾ ਬਾਲ ਸਿੰਘ ਦੇ ਸੇਖੂ ਜੱਟ ਉਹ ਸੇਖਮ ਜਿਹੜਾ ਉਹ ਵਾਜ ਇਹ ਲੋਖੜ ਜਿਹੜਾ ਉਹ ਵਾਜਾ ਲੋਖੜ ਸੇਖੂ ਆ ਠੀਕ ਉਹ ਜਿਹੜਾ ਪਿੰਡ ਇਹ ਉਹ ਉਹ ਵੀ ਉਸ ਆਪਣੇ ਨਾਂ ਤੇ ਪਾਇਆ ਵੀ ਅੱਜ ਕਿੰਨੇ ਜੱਗਾ ਸੇ ਭੂਣ

ਠੀਕ ਹੋ ਗਿਆ ਬਬਾਈ ਬੜੀ ਮਿਹਰਬਾਨੀ ਤੁਸੀਂ ਸਾਨੂੰ ਪੁਰਾਣੀਆਂ ਯਾਦਾਂ ਤੁਹਾਨੂੰ ਜਾਣਕਾਰੀ ਦਿੱਤੀ